ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਸਭ ਦਾ? ਠੀਕ ਠਾਕ? ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅਸੀਂ music studio ਖੋਲ੍ਹਿਆ ਸੀ ਆਪਣਾ, ਤੇ ਕੱਲ ਮੈਂ ਬੀਟ ਬਣਾਈ ਸੀ ਇੱਕ, ਫਿਰ ਬਾਈ ਨੂੰ ਫੋਨ ਕੀਤਾ ਸੀ, ਮੈਂ ਕਿਹਾ ਬੀਟ ਬਣਾਈ ਆ ਵੀ ਆ ਕੇ ਜਾਈਂ। ਤੇ ਅੱਜ ਬਾਈ ਦਾ ਟਾਈਮ ਲੱਗਿਆ, ਉਹ ਤਾਂ ਬਿਜ਼ੀ ਬਹੁਤ ਹੁੰਦਾ, ਅੱਜ ਟਾਈਮ ਸੀਗਾ, ਗਿਆ ਹੋਇਆ ਸੀ ਕਿਤੇ, ਤਾਂ ਕਰਕੇ ਉਧਰੋਂ ਛੇਤੀ ਆ ਗਿਆ ਤੇ ਅੱਜ ਆ ਗਿਆ। ਤੇ ਹੁਣ ਇਹਨੂੰ ਮੈਂ ਬੀਟ ਸੁਣਾਊਂਗਾ, ਬੀਟ ਤੋਂ ਬਾਅਦ ਇਹ ਗਾਣਾ ਲਿਖੂਗਾ, ਉਹ ਤੋਂ ਬਾਅਦ ਅਸੀਂ ਬੀਟ ਤੇ ਗਾਣਾ ਇਕੱਠੇ ਰਿਕਾਰਡ ਕਰਕੇ ਤੁਹਾਨੂੰ ਦਿਖਾਵਾਂਗੇ, ਤੁਸੀਂ ਦੱਸਿਓ ਵੀ ਕਿਵੇਂ ਲੱਗਿਆ ਸਾਡਾ। ਜਿਵੇਂ ਜਿਵੇਂ ਤੁਸੀਂ ਸਪੋਰਟ ਕਰੀ ਜਾਵੋਗੇ, ਸਾਨੂੰ ਵੀ ਹੌਸਲਾ ਹੋਊ, ਅਸੀਂ ਉਹ ਵੱਧ ਤੋਂ ਵੱਧ ਉਵੇਂ ਕਰੀ ਜਾਵਾਂਗੇ, ਵੱਧ ਤੋਂ ਵੱਧ ਆਪਦੀ ਮਿਹਨਤ ਦਿਖਾਈ ਜਾਵਾਂਗੇ, ਕਿਉਂਕਿ ਫਿਰ ਅੱਗੇ ਜਾ ਕੇ ਇੱਕ ਵਾਰੀ ਸਾਨੂੰ music ਦਾ ਪੂਰਾ ਆਉਣ ਲੱਗ ਗਿਆ, ਉਹ ਤੋਂ ਬਾਅਦ ਕਈਆਂ ਨੂੰ ਬਹੁਤ ਸ਼ੌਂਕ ਹੁੰਦਾ ਗਾਉਣ ਦਾ, ਪਰ ਉਹਨਾਂ ਕੋਲ ਬਜਟ ਨਹੀਂ ਹੁੰਦਾ। ਅਸੀਂ ਉਹਨਾਂ ਨੂੰ ਬਜਟ ਜਾਂ ਫਿਰ ਟੀਮ ਨਾਲ ਗੱਲ ਕਰਕੇ ਜਿਵੇਂ ਵੀ ਹੋਇਆ, ਘੱਟ ਤੋਂ ਘੱਟ ਜਾਂ ਜੋ ਵੀ ਹੋਇਆ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ, ਮਤਲਬ ਤੁਹਾਡੇ ਫਾਇਦੇ 'ਚ ਹੀ ਹੋਊਗਾ। ਚਲੋ ਬਾਹਲਾ ਟਾਈਮ ਨਾ ਖਰਾਬ ਕਰਦੇ ਹੋਏ ਆਪਾਂ ਬੀਟ ਸੁਣੀਏ ਤੇ ਬਾਈ ਗਾਣਾ ਲਿਖੂ ਫਿਰ। ਆਵਾਜ਼ ਘੱਟ ਕਰ ਲਵਾਂ ਆਵਾਜ਼ ਥੋੜੀ ਜਦੋਂ ਤੂੰ ਗਾਉਣਾ ਹਨਾ।
ਹੂੰ ਹੂੰ ਬਾਅਦ ਚੋਂ ਕਰਦੇ।
ਤੇ ਬਾਈ ਨੇ ਬੀਟ ਸੁਣ ਲਈ, ਬਾਕੀ ਤੁਸੀਂ ਵੀ ਦੱਸੋ ਕਿਵੇਂ ਲੱਗੀ। ਹੁਣ ਗਾਣਾ ਲਿਖੂਗਾ ਇਹ, ਉਹਦੇ ਤੇ ਨਾਲ ਦੀ ਮੈਂ ਚਲਾ ਦੂੰਗਾ ਤੇ ਗਾਣਾ ਲਿਖੀ ਜਾਓ।
ਹੂੰ
ਫਿਰ ਜਦੋਂ ਗਾਣਾ ਲਿਖ ਲਿਆ, ਅਸੀਂ ਨਾਲ ਹੀ ਗਾਊਗਾ, ਬੀਟ ਚੱਲੂਗੀ।
ਇਹ ਬੀਟ ਮੈਨੂੰ ਯਾਰ ਰੋਮੀ ਗਿੱਲ ਟਾਈਪ ਲੱਗਦੀ ਆ, ਤੇ ਮੈਂ ਕੁਝ ਰੋਮੀ ਗਿੱਲ ਜਿਨ੍ਹਾਂ ਨੇ ਸੁਣਿਆ ਉਹ ਜਾਣਦੇ ਆ, ਤੇ ਕੁਝ ਉਦਾਂ ਦਾ ਕ੍ਰੀਏਟ ਕਰੂੰਗਾ।
ਹੂੰ
ਤੇ ਲੈਟਸ ਮੈਂ ਲਿਖ ਕੇ ਦੇਖਦਾ ਕੀ ਬਣਦਾ। ਨਹੀਂ ਦੁਬਾਰਾ ਚ ਬੀਟ ਲਾ
ਦੇਖ ਲਾ, ਖੋਲ ਲਓ, ਸਾਈਨ ਜੀ ਕਰ ਦਿੱਤੇ, ਚੱਕ ਮਾਰਤੀ ਪੂਰੀ।
ਲੈ।
ਲਓ ਜੀ, ਬਾਈ ਨੇ ਗਾਣਾ ਕਰ ਲਿਆ ਪੂਰਾ, ਗਾਣਾ ਲਿਖਿਆ ਬੱਕੀ ਅਤੇ ਮਿਰਜੇ ਤੇ।
ਤੋੜੇ ਸਾਹਿਬਾਂ ਨੇ ਸੀ ਤੀਰ, ਦੂਰੋਂ ਆਉਂਦੇ ਦੇਖ ਵੀਰ, ਖੋਰੇ ਇੰਜ ਹੀ ਸੀ ਲਿਖੀ ਰੱਬ ਨੇ ਇਹ ਤਕਦੀਰ,
ਹੂੰ ਕਿਆ ਬਾਤ ਹੈ ਬਾਈ, ਕਿਆ ਬਾਤ ਹੈ।
ਦਿਲ ਉਹਦੇ ਤੋਂ ਨਾ ਰੋਕ ਹੋਇਆ।
ਤੇ ਤੁਹਾਨੂੰ ਦੱਸਦੇ ਆ, ਬਾਈ ਨੇ ਗਾਣਾ ਲਿਖਿਆ ਬੱਕੀ ਅਤੇ ਮਿਰਜੇ ਤੇ, ਤੇ ਦੱਸੂਗਾ ਵੀ ਬੱਕੀ ਤੇ ਮਿਰਜੇ ਦਾ ਕੀ ਆ, ਵੀ ਬੱਕੀ ਕੀ ਸੀਗੀ, ਠੀਕ ਆ ਨਾ? ਤਾਂ ਬਾਈ ਸਮਝਾ ਦੇ ਆ,
ਮਿਰਜ਼ੇ ਦੀ ਜਿਹੜੀ ਘੋੜੀ ਉਹਦਾ ਨਾਮ ਬੱਕੀ ਆ, ਤੇ ਜਦੋਂ ਸਾਹਿਬਾ ਸਾਰੇ ਤੀਰ ਤੋੜ ਦਿੰਦੀ ਆ ਤੇ ਫਿਰ ਬੱਕੀ ਦਾ ਕੀ ਹਾਲ ਹੁੰਦਾ। ਉਹਨਾਂ ਦਾ ਵੀ ਇਲਾਹੀ ਪਿਆਰ ਸੀ, ਤਾਂ ਹੀ ਅੱਜ ਤੱਕ ਉਹਨਾਂ ਨੂੰ yaad ਕੀਤਾ ਜਾਂਦਾ। ਤੇ ਅੱਗੇ ਤੁਹਾਨੂੰ ਗਾਣਾ ਸੁਣਾ ਕੇ ਦੱਸਾਂਗੇ।
ਸੁਣਾਏਗਾ ਹੋਰ ਕਰਦਾ?
ਹਾਂਜੀ ਸੁਣਾਓ ਕਰੋ।
ਚਲੋ।
ਤੋੜੇ ਸਾਹਿਬਾਂ ਨੇ ਸੀ ਤੀਰ ਦੂਰੋਂ ਆਉਂਦੇ ਦੇਖ ਵੀ, ਖੌਰੇ ਇੰਜ ਹੀ ਲਿਖੀ ਸੀ ਰੱਬ ਨੇ ਤਕਦੀਰ। ਤੋੜੇ ਸਾਹਿਬਾਂ ਨੇ ਸੀ ਤੀਰ ਦੂਰੋਂ ਆਉਂਦੇ ਦੇਖ ਵੀਰ, ਖੌਰੇ ਇੰਜ ਹੀ ਲਿਖੀ ਸੀ ਰੱਬ ਨੇ ਤਕਦੀਰ। ਦਿਲ ਉਹਦਾ ਵੀ ਨਾ ਰੋਕ ਹੋਇਆ ਉਹਦੇ ਤੋਂ, ਉਹਦਾ ਵੀ ਨਾ ਰੋਕ ਹੋਇਆ ਉਹਦੇ ਤੋਂ, ਨੈਣੋਂ ਹੰਝੂ ਚੋਣ ਲੱਗ ਪਈ। ਜੰਡ ਥੱਲੇ ਮਿਰਜੇ ਦੀ ਲਾਸ਼ ਦੇਖ ਕੇ ਬੱਕੀ ਰੋਣ ਲੱਗ ਪਈ, ਓ ਬੱਕੀ ਰੋਣ ਲੱਗ ਪਈ। ਜੰਡ ਥੱਲੇ ਮਿਰਜੇ ਦੀ ਲਾਸ਼ ਵੇਖ ਕੇ ਬੱਕੀ ਰੋਣ ਲੱਗ ਪਈ, ਓ ਬੱਕੀ ਰੋਣ ਲੱਗ ਪਈ।
ਕਿਆ ਬਾਤ ਹੈ ਬਈ, ਬਹੁਤ ਵਧੀਆ ਬਾਈ, ਬਹੁਤ ਵਧੀਆ।
Thank you, thank you, thank you.
ਠੀਕ ਹੈ, ਤੇ ਗਾਣਾ ਵੀ ਸੁਣ ਲਿਆ, ਮੈਨੂੰ ਤਾਂ ਬਾਈ ਬਹੁਤ ਵਧੀਆ ਲੱਗਿਆ ਗਾਣਾ।
ਸਾਰੇ ਸੁਣ ਕੇ ਦੱਸਿਓ।
ਬਾਕੀ
ਬਾਕੀ ਜਿਵੇਂ ਜਿਵੇਂ ਸਮਾਂ ਬਦਲਦਾ ਜਾਊਗਾ, ਇਹਦਾ music ਵੀ ਬਦਲਾਂਗੇ, ਇਹਨੂੰ
ਹਾਂ, music ਹੀ ਬਦਲਾਂਗੇ ਅਸੀਂ, ਗਾਣੇ ਸਾਡੇ ਕੋਲ ਬਹੁਤ ਪਏ ਨੇ, ਹੌਲੀ ਹੌਲੀ ਤੁਹਾਡੇ ਨਾਲ ਲੈ ਕੇ ਆਵਾਂਗੇ ਸਾਰਿਆਂ ਨੂੰ।
ਸੱਪ ਹੌਲੀ ਹੌਲੀ ਸੱਪ ਕੱਢਾਂਗੇ।
ਹਾਂ, ਹੌਲੀ ਹੌਲੀ ਸੱਪ ਕੱਢਾਂਗੇ। ਬਾਕੀ ਚੱਲ
ਬਾਕੀ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ, ਜਿਹੜਾ ਆਪਣਾ ਇੱਕੋ ਹੀ ਨਾਰਾ ਹੁੰਦਾ ਕਲਾਕਾਰਾਂ ਦਾ, ਲਾਈਕ, ਕਮੈਂਟ, ਸ਼ੇਅਰ, ਇਹ ਜ਼ਰੂਰ ਕਰਿਆ ਕਰੋ, ਇਹਦੇ ਨਾਲ ਹੀ ਹੌਸਲਾ ਮਿਲਦਾ।
ਹਾਂ, ਸ਼ੇਅਰ, ਕਿਉਂਕਿ ਜਿੰਨਾ ਲਾਈਕ, ਕਮੈਂਟ ਤੇ ਸ਼ੇਅਰ ਹੋਊਗਾ, ਉਨਾ ਹੀ ਸਾਨੂੰ ਸਾਡਾ ਹੌਸਲਾ ਵਧੂ, ਸਾਡਾ ਹੌਸਲਾ ਵਧੂ, ਅਸੀਂ ਵੱਧ ਤੋਂ ਵੱਧ ਆਪਦੀ ਮਿਹਨਤ ਕਰਾਂਗੇ।
ਬੂੰਦ ਬੂੰਦ ਨਾਲ ਸਾਗਰ ਭਰਦਾ।
ਹਾਂ,
ਅਸੀਂ ਵੀ ਦੋ ਹਜ਼ਾਰ ਅਠਾਰਾਂ ਦੇ ਲੱਗੇ ਹੋਏ ਆ, ਚੌਵੀ ਚੱਲ ਪਿਆ।
ਅਠਾਰਾਂ ਤੋਂ ਪਹਿਲਾਂ ਦੇ ਹੀ ਲੱਗੇ ਹੋਏ ਮੈਨੂੰ ਲੱਗਦਾ
ਹਾਂ, ਮਤਲਬ ਜਦੋਂ ਆਪਣਾ ਆਪਣਾ ਜਦੋਂ ਜਿੱਦਾਂ ਕਰਵਾ ਚੌਥ ਆਇਆ, ਮਤਲਬ ਉਦੋਂ ਹੀ ਆਪਾਂ ਲੀਹ ਤੇ ਚੜੇ ਆ ਤੇ
ਐਕਟਿਵ, ਜਾਣੀ ਪੂਰੇ ਐਕਟਿਵ ਦੋ ਹਜ਼ਾਰ ਅਠਾਰਾਂ ਤੋਂ ਹੋਏ ਸੀ, ਉਸ ਤੋਂ ਪਹਿਲਾਂ ਦਸ ਕੁ- ਵੈਸੇ ਦਸ ਕੁ ਦੇ ਸੀਗੇ ਉਹ ਲਿਖਣ ਲੱਗ ਗਏ ਸੀ ਉਦੋਂ ਮਤਲਬ।
ਮਨ ਲਿਖਣ ਤੋਂ ਕਦੇ ਲੱਗੇ ਹੋਏ ਆ।
ਹਾਂ,
ਬਾਕੀ ਕਰਾਂਗੇ ਕੋਸ਼ਿਸ਼, ਮਤਲਬ ਛੱਡਦੇ ਨਹੀਂ ਜਦ ਤੱਕ ਜਾਂਦੇ ਨਹੀਂ ਦੁਨੀਆ ਤੋਂ।
ਜਦ ਤੱਕ ਨਾਮ ਨਹੀਂ ਬਣਦਾ।
ਹਾਂ, ਜਦ ਤੱਕ ਪੈਂਦੇ ਨਹੀਂ ਨਾ ਜਾ ਕੇ ਕਬਰ 'ਚ, ਉਦੋਂ ਤੱਕ ਨਹੀਂ ਛੱਡਣਾ।
ਹਾਂ, ਜਦ ਤੱਕ ਦੇਖ ਕੇ ਕਹੇ ਲੋਕੀ ਵੀ ਹਾਂ ਇਹ ਉਹ ਆ ਵੀ ਇਹਦੇ ਗਾਣੇ ਆਏ ਨੇ ਉਹ।
ਬਸ ਇਹੀ ਸੀ। ਜੇ ਆਪਾਂ ਹਾਂ ਕੋਈ ਸ਼ੋਹਰਤ ਵੀ ਚਾਹੀਦੀ ਹੈ ਤਾਂ ਆਪਾਂ ਨੂੰ music ਵਾਲੀ ਚਾਹੀਦੀ ਹੈ, ਬਾਕੀ ਤਾਂ ਬਸ ਟਾਈਮ ਪਾਸ ਹੀ ਹੈ।
ਹਾਂ, ਓਕੇ, ਚਲੋ ਧੰਨਵਾਦ ਜੀ।
Okay, thank you.
ਆ ਕੱਟ।